ਆਓ ਦੇਖੀ ਜੇ ਗੁਰਦੀਪ ਨੂੰ ਫੋਨ ਆ ਜੇ ਹੁਣ ਵੇਖੀ ਆ ਲੈਪਟਾਪ ਚਲਾਉਣ ਦਾ HP ਦਾ ਨਵਾਂ ਲੈ ਕੇ ਆਈ ਆ। ਓ my God, Apple watch, oh my God ਵੀ ਆ ਗਈ ਸਭ ਸਹੀ ਹੁੰਦੀ। ਇਹ ਪਤਾ ਨਹੀਂ ਕਿੱਥੇ ਭੱਜਦੀ ਫਿਰਦੀ ਰਹਿੰਦੀ। ਲੈ ਆਓ ਚੱਕ, ਇਹ ਸਾਰਾ ਟੱਬਰ ਇੱਕੋ ਥਾਂ ਤੇ ਜਾਂਦੀ ਏ ਏ ਏ ਏ ਆਓ ਗਈ ਆ। ਲੈ ਕਰਦੇ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਰੀ ਵਰਕ ਦਾ ਕੰਮ ਕੀਤਾ ਗਿਆ, ਇਹ ਇਹਦਾ ਫਰੰਟ ਹੈਗਾ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਠੀਕ ਕਰਕੇ ਹਟਿਓ ਅੱਜ, ਕੁਝ ਨਾ ਕੁਝ ਕਰਕੇ ਹਟਿਓ।
ਲੱਗ ਗਿਆ।
ਆਪਾਂ ਮਸ਼ੀਨਾਂ ਹੀ ਚਲਾਈਆਂ ਕੀਤਾ।
ਚੱਲ ਤਿੰਨ ਲਾਉਣੀਆਂ, ਤਿੰਨ।
ਕੇ ਨਾ ਜਾਂਦੀ ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਸਾਡੇ ਦਿਲਾਂ ਨੂੰ ਕਦੇ ਛੱਡ ਕੇ ਨਾ ਜਾਂਦੀ।
ਇੰਨਾ ਪੈਸਾ ਕਿਵੇਂ ਲਾਇਆ ਤੂੰ?
ਇੰਨਾ?
ਹਾਂ, ਇਕੱਠਾ ਕਰਕੇ। ਹੈ ਕਿੱਥੋਂ ਇਕੱਠਾ ਕੀਤਾ? ਉਹ ਵੇਖੀ ਦੋਵਾਂ ਨੇ ਕਿੱਦਾਂ ਮੂੰਹ ਲਕੋਲਿਆ ਭਰਾ, ਜਿੱਦਾਂ ਕੋਈ ਚੋਰੀ ਕੀਤੀ ਹੁੰਦੀ। ਪੰਜਾਬ 'ਚ ਸਾਡੀ ਨਹੀਂ ਸ਼ਕਲ ਆਉਣੀ ਚਾਹੀਦੀ ਹੈ ਨਾ। ਦੱਸ ਓਏ ਕਿਹੜਾ ਖਾਲਾ ਆਪ ਗਾਉਂ ਜਾ ਕੇ ਉਹਨਾਂ ਦੇ ਮਾਰਾ ਖਾਈ ਜਾਂਦਾ।
ਚ ਹੱਥ ਹੋਵੇ ਸੋਹਣੇ ਨਾਰ ਦਾ, ਜ਼ਿੰਦਗੀ ਜ਼ਿੰਦਗੀ ਤੇ ਫੇਰ ਸੁੱਖ ਟੰਗੀ ਜਾਂਦੀ।
ਨਾਰ ਦਾ।
ਜ਼ਿੰਦਗੀ ਤੇ ਫੇਰ ਸੁੱਖ ਟੰਗੀ ਜਾਂਦੀ।
ਵੇਖ ਲੋ ਫਰਕ ਕਿੰਨਾ ਜੇ, ਡੇਢ ਮਹੀਨੇ ਦੇ ਫਰਕ ਨਾ ਤੇਰਾ। ਤੂੰ ਡੇਢ ਮਹੀਨੇ ਵੱਡੀ ਇਹਦੇ ਨਾਲੋਂ। ਕਿਹੜੀ ਖੁਰਾਕ ਖਾਣੀ ਰਹੀ, ਦੱਸ ਦੇ ਸਾਨੂੰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਕਰਦੇ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਤੁਹਾਡੇ ਕੋਲ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਏ ਜੋ ਕਿ ਸਿਲਕ ਪਸ਼ਮੀਨੇ ਦੇ ਡਬਲ ਟੋਨ ਕੱਪੜੇ ਦੇ ਉੱਪਰ ਹੈਗਾ। ਆਰੀ ਵਰਕ ਦਾ ਕੰਮ ਕੀਤਾ ਗਿਆ, ਇਹ ਇਹਦਾ ਫਰੰਟ ਹੈਗਾ ਤੇ ਇਹਦੀਆਂ ਬਾਜੂ ਤੇ ਵੀ ਕਢਾਈ ਕੀਤੀ ਗਈ ਆ।
ਆਓ ਦੇਖੀ ਜੇ ਗੁਰਦੀਪ ਨੂੰ ਫੋਨ ਆ ਜੇ ਹੁਣ ਵੇਖੀ ਆ ਲੈਪਟਾਪ ਚਲਾਉਣ ਦਾ HP ਦਾ ਨਵਾਂ ਲੈ ਕੇ ਆਈ ਆ। ਓ my God, Apple watch, oh my God, one and only Apple watch, yes ma'am, wow. Ma'am ਪਿੱਛੇ ਹਰਜੀਤ ਕੌਰ ਵੀ ਆ ਗਈ, ਸਭ ਸਹੀ ਹੁੰਦੀ। ਇਹ ਪਤਾ ਨਹੀਂ ਕਿੱਥੇ ਭੱਜਦੀ ਫਿਰਦੀ ਰਹਿੰਦੀ। ਲੈ ਆਓ ਚੱਕ, ਇਹ ਸਾਰਾ ਟੱਬਰ ਇੱਕੋ ਇਹ ਇਸੇ ਕਮਰੇ 'ਚ ਹੀ। ਆਓ ਜਾਂਦੀ ਆ, ਉਹ ਜਾਂਦੀ ਏ ਏ ਏ ਏ ਆਓ ਗਈ ਆ, ਲੈ ਗਈ ਆਦੀ ਪੀੜੀ ਬਾਹਰ। ਬੱਬੇ ਤੂੰ ਕੀ ਕਰਨ ਦਾ? ਕੰਮ ਵੀ ਕਰ ਲੈ ਬਹਾਨੇ ਨਾਲ। ਤੇਰੀ ਗੱਲ ਤੇ ਕੀ ਹੋਇਆ? ਓ ਮਾਈ ਗॉड, ਮੈਮ ਲੱਗੇ ਹੋਏ ਨੇ, ਮੈਮ ਗੱਲ ਕਰਦੇ ਹੋਏ ਨੇ। ਗੱਲਾਂ ਦੀਆਂ ਗੱਲਾਂ, ਤੇਰਾ ਇੰਗਲਿਸ਼ ਦਾ ਵਰਕ ਬਹੁਤ ਸੋਹਣਾ ਵਾ। ਮੈਂ ਤਾਂ ਹੈ ਆਹੋ ਓਏ, ਆਹ ਤਾਂ ਮੈਂ ਤਾਂ ਇੰਨੀ ਔਖੀ।
ਵੈਰੀ ਬਿਗ ਦਿਮਾਗ ਵਰਕਿੰਗ ਇਨ your ਕਿਤਾਬਾਂ 'ਚ।
ਇਹ ਦਿਮਾਗ ਨਹੀਂ ਵਰਤੇ, ਚਾਅ ਸੀ। ਮਾਣੀ ਨੂੰ ਲੈਪਟਾਪ ਨੂੰ ਪੱਟਾ ਤੇ ਰਖਾਦਾ ਵਿਚਾਰੀ ਦਾ। ਇਹਨੇ ਆਪਦੇ ਲੈਪਟਾਪ ਰੱਖਣ ਲਈ ਲਿਆ। ਸਹੀ ਆ, ਲਾ ਲੱਗ
ਲਾ ਕੇ ਹਟਿਓ ਅੱਜ, ਕੁਝ ਨਾ ਕੁਝ ਕਰਕੇ ਹਟਿਓ।
ਲੱਗ ਗਿਆ।
ਆਪਾਂ ਮਸ਼ੀਨਾਂ ਹੀ ਚਲਾਈਆਂ ਕੀਤਾ।
ਚੱਲ। ਤਿੰਨ ਲਾਉਣੀਆਂ, ਤਿੰਨ।
ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਜੇ ਸਮਝਿਆ ਹੁੰਦਾ ਉਹਨੇ ਪਿਆਰ ਸਾਡੇ ਨੂੰ, ਤੇ ਅੱਜ ਸਾਨੂੰ ਜ਼ਿੰਦਗੀ ਚੋਂ ਕੱਢ ਕੇ ਨਾ ਜਾਂਦੀ। ਸਾਡੇ ਦਿਲਾਂ ਰੋ ਨਹੀਂ ਹੁੰਦੀ, ਆਪਣੇ ਤੈਨੂੰ ਕਦੇ ਛੱਡ ਕੇ ਨਾ ਜਾਂਦੀ। ਸਾਡੇ ਦਿਲਾਂ ਰੋ ਨਾ
ਇੰਨਾ ਪੈਸਾ ਕਿਵੇਂ ਲਾਇਆ ਤੂੰ?
ਇੰਨਾ?
ਹਾਂ।
ਇਕੱਠਾ ਕਰਕੇ।
ਹੈ ਕਿੱਥੋਂ ਇਕੱਠਾ ਕੀਤਾ? ਉਹ ਵੇਖੀ ਦੋਵਾਂ ਨੇ ਕਿੱਦਾਂ ਮੂੰਹ ਲਕੋਲਿਆ ਭਰਾ, ਜਿੱਦਾਂ ਕੋਈ ਚੋਰੀ ਕੀਤੀ ਹੁੰਦੀ ਆ। ਪੰਜਾਬ 'ਚ ਸਾਡੀ ਨਹੀਂ ਸ਼ਕਲ ਆਉਣੀ ਚਾਹੀਦੀ ਹੈ ਨਾ। ਦੱਸ ਛਿੰਦਿਆ ਆ ਵੀਰ ਵੇਖ ਤੂੰ ਕਿਉਂ ਆ ਧੌਣ ਵਿਖਾ ਦੀ, ਵਿਖਾ ਇੱਧਰਲੇ ਪਾਸੇ ਵਿਖਾ ਆ ਪੱਕੇ ਤੌਰ ਤੇ ਦੇ ਕਿਵੇਂ। ਇਹ ਕੀ ਹੋਇਆ ਜੀ? ਚਪੇੜਾਂ ਮਾਰੀਆਂ ਕਿਸੇ ਨੇ? ਮੰਨ ਜਾ, ਸ਼ੁਰੂ ਦਾ ਤਾਂ ਤੂੰ ਸੋਹਣਾ ਜੰਮਿਆ ਸੀ। ਆਏ ਓਏ, ਤੈਨੂੰ ਵੀ ਲਾਉਣ ਦੀ ਲੋੜ, ਸਾਡੇ ਹੱਥ ਹੁੱਥ ਲਵਾ ਲੈਂਦਾ, ਵੈਸੇ ਤੂੰ ਕਾਲਾ ਹੋ ਜਾਣਾ ਸੀ। ਓ ਵੇ ਕਿਉਂ ਇਹਦੇ ਮਾਰ ਚਪੇੜ, ਮਾਰ ਚਪੇੜ ਇਹਦੇ। ਓ ਵੇ, ਓ ਵੇ, ਕਿਹੜਾ ਖਾਲਾ ਆਪ ਗਾਂਵ ਜਾ ਕੇ ਉਹਨਾਂ ਦੇ ਮਾਰਾ ਖਾਈ ਜਾਂਦਾ। ਜੇ ਮੈਂ ਨਾ ਹੁੰਦਾ ਤੇਰੇ ਤੋਂ ਖੋਹ ਲੈਣਾ ਸੀ ਉਹਨਾਂ ਨੇ। ਸਾਨੂੰ ਆਸ਼ਕੀ ਤੇ ਲੂਣ ਚਾਹੀਦਾ। ਕਿੱਦਾਂ ਨੀਵੀਂ ਦੇਖ, ਕਿੱਦਾਂ ਐਕਟਿੰਗ ਵੇਖ ਕੈਮਰੇ ਸਾਹਮਣੇ। ਉਹ ਇਹ ਦੋ ਬੰਦੇ ਫੇਰ ਲੋਗੇ ਵੇਖੀ ਕੈਮ ਮੂੰਹ ਘੁਮਾ ਗਏ। ਤੂੰ ਵੀ ਮੂੰਹ ਲਕਾ ਲਾ, ਤੂੰ ਵੀ ਕੋਈ ਗਲਤ ਕੰਮ ਕੀਤਾ ਹੋਣਾ। ਅੱਖਾਂ 'ਚ ਅੱਖਾਂ ਵਾ ਫਿਰ ਮੇਰੀਆਂ 'ਚ। ਬੁੱਗੇ, ਮੈਂ ਤੇਰੀ ਅੱਖਾਂ 'ਚ ਡੁੱਬਣਾ ਚਾਹਣਾ। ਵਿਖਾ। ਆਏ ਓਏ, ਤੇਰੀਆਂ ਅੱਖਾਂ 'ਚ ਤਾਂ ਕੁੜੀਆਂ ਹੀ ਬਹੁਤ ਤੇਰੀਆਂ ਜੀ। ਲੈ ਲੈ ਲੈ, ਇੱਕ ਲੈ ਲੈ, ਵਨ ਮੋਰ।
ਚੱਲ ਪਿਆਰ, ਇਹ ਭਰਾਵਾਂ ਦਾ ਪਿਆਰ ਹੁੰਦਾ।
ਚੱਲ ਪਿਆਰ ਨਾਲ।
ਪਿਆਰ ਨਾਲ, ਉਹ ਪਿਆਰ ਨਾਲ। ਹੱਥਾਂ ਵਿੱਚ ਹੱਥ ਹੋਵੇ ਸੋਹਣੇ ਨਾਰ ਦਾ, ਜ਼ਿੰਦਗੀ ਜ਼ਿੰਦਗੀ ਤੇ ਫੇਰ ਸੁੱਖ ਟੰਗੀ ਜਾਂਦੀ।
ਨਾਰ ਦਾ।
ਹੋਣਾ ਪੈਣਾ ਚੰਗੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਠੀਕ ਠਾਕ? ਅਸੀਂ ਵੀਡੀਓ ਬਣਾਉਂਦੇ ਸ਼ਾਇਦੀ। ਰੰਗ ਕਾਲਾ ਲੱਗਣ ਦਿਆ ਜੀ ਅੱਜ। ਵਾਹ ਜੀ ਵਾਹ, ਅੱਜ ਸਿਰਾ ਲੱਗਾ ਜੀ।
ਵਾਹ ਵੀਰਾਂ ਨੇ ਇੱਕੋ ਜੀ ਪਾਈ।
ਤਾਂ ਤਾਂ ਤਾਂ।
ਇਹਦਾ ਰੰਗ ਕਾਲਾ ਲੱਗਣ ਦਿਆ ਅੱਜ। ਕਾਲਾ ਲੈ। ਉਹ ਇਹਦਾ ਰੰਗ ਕਾਲਾ ਲੱਗਣ ਦਿਆ।
ਇੱਕ ਸਾਫ ਹੁੰਦਾ ਜਾਂਦਾ
ਓ ਮਾਈ ਗॉड, ਕਿਹੜੇ ਪ੍ਰੋਡਕਟ ਯੂਜ਼ ਕਰਦਾ? ਮੈਂ ਦੱਸ ਦਿੰਦਾ ਤੁਹਾਨੂੰ ਹੌਲੀ ਹੌਲੀ।
ਨਾ ਦਾਦੂ ਤੁਹਾਨੂੰ ਇਹੋ ਵਲੌਗ ਮੇਰੇ ਚੈਨਲ ਤੇ ਵੇਖਿਓ ਇਹਦੇ ਪ੍ਰੋਡਕਟ ਦਾ।
ਹਾਂਜੀ, ਸ਼ੇਅਰ ਐਂਡ ਸਬਸਕ੍ਰਾਈਬ Gurkirat Pal channel ਸੇ।
ਬਸ ਸਾਡੀ shirt 'ਚ ਇਹ 7000 ਵਾਲੀ ਆ ਤੇ ਇਹ 2200 ਵਾਲੀ ਆ।
ਉਹ ਹੈਲੋ, 9000 ਲੱਗਾ ਭਾਈ, 9000 9009।
ਹੈਗੀ ਗੈਂਟ ਦੀ ਹੋਈ ਆ।
ਆ ਵੀ ਮਹਿੰਗੀ ਆ।
ਇਹ ਵੀ ਆਫ 'ਚ ਮਿਲ ਗਈ ਸਾਨੂੰ, ਉਹ ਲੈਣੀ ਪਈ ਸਾਨੂੰ।
ਨਹੀਂ, ਆ ਨਹੀਂ ਇਹ ਫਰੈਸ਼ ਦਿੱਤੀ ਸਾਲਿਆਂ ਨੇ।
ਇਹ ਫਰੈਸ਼ ਦੀ। ਸਾਰਿਆਂ ਨੇ ਇਹਨਾਂ ਨੂੰ ਵੇਖਿਆ ਹੀ ਹੋਣਾ ਵਾ, ਪਛਾਣੋ ਤੁਸੀਂ ਕਿੱਥੇ ਵੇਖਿਆ। ਜ਼ਿਆਦਾਤਰ ਕੀ 18 ਸਾਲ ਤੋਂ ਜਾਂ 25 ਸਾਲ ਦੀ ਉਮਰ ਦੇ ਵਿੱਚ ਜਿਹੜੇ ਆ ਉਹ, ਜਾਂ ਅੱਜ ਕੱਲ ਬੱਚੇ ਵੀ ਹਨਾ ਵੇਂਦੇ ਆ ਵੀਡੀਓ। ਤੁਸੀਂ ਦੱਸੋ ਇਹਨਾਂ ਨੂੰ ਕਿੱਥੇ ਵੇਖਿਆ, ਬੁੱਝੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਇੱਕ ਚਲੋ ਹੁਣ ਬੱਚੇ ਹੁਣੀ ਆਇਆ ਫੋਰਨ ਤੋਂ। ਨਹੀਂ ਆ ਭਰਾ ਨਾਲ ਬਹੁਤ ਪਿਆਰ ਆ ਤੇ ਅਸੀਂ ਹਾਸਾ ਮਜ਼ਾਕ ਕਰਦੇ ਰਹਿੰਦੇ ਆ। ਆਪਦੇ ਭਰਾਵਾਂ ਨਾਲ ਹੀ ਹੁੰਦਾ ਵੀ ਹਰ ਬੰਦੇ ਨਾਲ ਨਹੀਂ ਆਪਾਂ ਹਾਸਾ ਮਜ਼ਾਕ ਕਰ ਸਕਦੇ ਹੈਂ Guggu, ਹਰ ਨਾਲ ਤਾਂ ਨਹੀਂ ਕਰ ਸਕਦੇ ਆਪਾਂ ਬ్రో ਹੈਂ। ਜਿਵੇਂ ਹੁਣ ਨਾ ਕਾਕੇ ਨਾਲ ਕਰ ਲਈਦਾ ਵਾ, ਕਾਕਾ ਆਪਣਾ ਆਪਦਾ ਹੀ ਆ। ਇਹ ਵੀ ਭਰਾ ਆਪਣਾ ਬਹੁਤ ਹੀ ਵਧੀਆ ਭਰਾ। ਕਾਕੇ ਜਿਹੜੀ ਆਹ ਸ਼ੈ ਬਣਾਈ ਨਾ, ਮੈਂ ਉਹਦੇ ਹੱਥੀਂ ਬਣਾਈ ਆ। ਚੰਦੇ ਦੱਸ ਫਿਰ ਕਿਵੇਂ ਆ? ਆਹ ਤਾਂ ਨਹੀਂ ਮੁਕਾਬਲਾ ਕਰਦੇ ਇਹਦਾ ਹੈ। ਆਹ ਕਹਿਣ ਨੂੰ ਜਾਂਦੇ ਤੇ ਆਹ ਵੇਲਾ ਬੜਾ ਬੱਜਮਾ ਆਇਆ ਨਾ, ਪੂਰਾ ਸਿਰਾ ਬਣ ਗਿਆ ਨਾ।
ਲੈ ਵੀ ਇਹਨਾਂ ਦੋਵਾਂ ਦੀ ਏਜ ਸੇਮ ਆ, ਵੇਖ ਲਓ ਫਰਕ ਕਿੰਨਾ ਜੇ। 1.5 ਮਹੀਨੇ ਦੇ ਫਰਕ ਨਾ ਤੇਰਾ, ਤੂੰ 1.5 ਮਹੀਨੇ ਵੱਡੀ ਇਹਦੇ ਨਾਲੋਂ। ਕਿਹੜੀ ਖੁਰਾਕ ਖਾਣੀ ਰਹੀ, ਦੱਸ ਦੇ ਸਾਨੂੰ। ਰੀਤ ਮੰਨ ਜਾ, ਦੱਸ ਦੇ।
ਆਪਣੇ ਵਾਲੀ ਨੇ ਨਾ ਤਾਂ ਦਾ ਨਾ ਕੁਛ, ਇਹਨੂੰ ਮੈਂ ਕਹਿੰਦੀ ਬਦਾਮ।
ਇਹਨੇ ਚੋਰੀ ਚੋਰੀ ਨਾਨੀ ਕੋਲ ਰਹਿ ਕੇ ਖੁਰਾਕ ਖਾਧੀ ਆ, ਤਾਂ ਲੰਮੀ ਹੋਈ ਆ, ਗੱਲ ਹੋਰ ਕੋਈ ਨਹੀਂ। ਨਹੀਂ ਖੁਰਾਕ ਤਾਂ ਤੂੰ ਵੀ ਨਾਨੀ ਕੋਲ ਹੀ ਖਾਣੀ ਐ, ਤੈਨੂੰ ਲੱਗਦੀ ਨਹੀਂ ਨਾਨੀ ਵਾਲੀ ਖੁਰਾਕ ਹੈ? ਤੂੰ ਛੱਤ 'ਚ ਨਾ ਵੱਜੀ ਇੱਕੋ ਦਮ ਹੀ ਕਿਤੇ ਰਾਤ ਨੂੰ ਵਾਜੇ ਕਿਤੇ, ਸਵੇਰੇ ਉੱਠ ਕੇ ਪੱਖੇ 'ਚ ਸਿਰ ਮਾਰਿਆ ਆਪਦਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।